ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਅਤੇ ਮੈਂ ਹਾਂ SATNAM SINGH. ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੀ ਪਿੰਡ ਬਰੀਵਾਲਾ ਦੇ ਗੁਰਦੁਆਰਾ ਸਾਹਿਬ ਵਿੱਚ ਚੱਲ ਰਹੇ ਧਰਨਿਆਂ ਨੂੰ ਮਜ਼ਬੂਤ ਕਰਨ ਵਾਸਤੇ ਕੀਤੀ ਗਈ ਮੀਟਿੰਗ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੀ ਸਬ ਤਹਿਸੀਲ ਮੰਡੀ ਬਰੀਵਾਲਾ ਦੇ ਪਿੰਡ ਦੇ ਗੁਰਦੁਆਰਾ ਸਾਹਿਬ ਵਿਖੇ ਕੇਂਦਰ ਸਰਕਾਰ ਵੱਲੋਂ ਕਿਸਾਨ ਵਿਰੋਧੀ ਕਾਨੂੰਨ ਵਾਪਸ ਕਰਵਾਉਣ ਵਾਸਤੇ ਲੰਮੇ ਸਮੇਂ ਤੋਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਚੱਲ ਰਹੇ ਧਰਨਿਆਂ ਨੂੰ ਮਜ਼ਬੂਤ ਬਣਾਉਣ ਵਾਸਤੇ ਕੀਤੀ ਗਈ ਪਿੰਡਾਂ ਦੀਆਂ ਇਕਾਈਆਂ ਵੱਲੋਂ ਮੀਟਿੰਗ। ਇਸ ਮੀਟਿੰਗ ਵਿੱਚ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਸੂਬਾ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲੋਂ ਮੁੱਖ ਮਹਿਮਾਨ ਦੇ ਰੂਪ ਵਿੱਚ ਸ਼ਮੂਲੀਅਤ ਕੀਤੀ ਅਤੇ ਉਹਨਾਂ ਵੱਲੋਂ ਕੇਂਦਰ ਸਰਕਾਰ ਵੱਲੋਂ ਕਿਸਾਨ ਵਿਰੋਧੀ ਬਣਾਏ ਜਾ ਰਹੇ ਕਾਨੂੰਨਾਂ ਨੂੰ ਰੱਦ ਕਰਾਉਣ ਲਈ ਪਿਛਲੇ ਲੰਮੇ ਸਮੇਂ ਤੋਂ ਖਨੌਰੀ ਬਾਰਡਰ, ਡੱਬਵਾਲੀ ਅਤੇ ਸ਼ੰਭੂ ਬਾਰਡਰ ਤੇ ਚਲਾਏ ਜਾ ਰਹੇ ਧਰਨਿਆਂ ਨੂੰ ਮਜ਼ਬੂਤ ਕਰਨ ਵਾਸਤੇ ਆਪਣੇ ਪਾਰਟੀ ਵਰਕਰਾਂ ਨੂੰ ਸੰਬੋਧਨ ਕੀਤਾ। ਇਸ ਮੀਟਿੰਗ ਨੂੰ ਸੰਬੋਧਨ ਕਰਦਿਆਂ ਸੂਬਾ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਨੇ ਆਖਿਆ ਕਿ ਆਪਣੀ ਪਾਰਟੀ ਦੇ ਨੌਜਵਾਨ ਸ਼ੁਭਕਰਨ ਸਿੰਘ ਜ਼ਿਲ੍ਹਾ ਬਠਿੰਡਾ ਤੋਂ, ਜੋ ਕਿ ਚੱਲ ਰਹੇ ਅੰਦੋਲਨ ਦੌਰਾਨ ਖਨੌਰੀ ਬਾਰਡਰ ਤੇ ਸ਼ਹੀਦ ਹੋ ਗਏ ਸਨ ਅਤੇ ਉਹਨਾਂ ਦੀ ਅੰਤਮ ਅਰਦਾਸ ਸਮੇਂ ਪੰਜਾਬ ਸਰਕਾਰ ਵੱਲੋਂ ਸ਼ਹੀਦ ਦੇ ਪਰਿਵਾਰ ਦੇ ਇੱਕ ਜੀਅ ਨੂੰ ਸਰਕਾਰੀ ਨੌਕਰੀ ਅਤੇ ਇੱਕ ਕਰੋੜ ਰੁਪਇਆ ਅਤੇ ਯਾਦਗਾਰ ਬਣਾਉਣ ਦਾ ਭਰੋਸਾ ਦਿੱਤਾ ਗਿਆ ਸੀ, ਪਰ ਅੱਜ ਤੱਕ ਵੀ ਪੰਜਾਬ ਸਰਕਾਰ ਵੱਲੋਂ ਆਪਣਾ ਇਹ ਵਾਅਦਾ ਪੂਰਾ ਨਹੀਂ ਕੀਤਾ ਗਿਆ। ਉਹਨਾਂ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਕੀਤਾ ਵਾਅਦਾ ਪੂਰਾ ਨਾ ਕੀਤਾ ਤਾਂ ਬਾਰਾਂ ਜਲਾਈ ਨੂੰ ਡੀ ਸੀ ਦਫ਼ਤਰ ਵਿਖੇ ਬਠਿੰਡਾ ਵਿਖੇ ਧਰਨਾ ਲਗਾਇਆ ਜਾਵੇਗਾ। ਇਸ ਸਮੇਂ ਬਾਜਾ ਬਰੀਵਾਲਾ ਤੋਂ ਇਲਾਵਾ ਅੱਧੀ ਦਰਜਨ ਪਿੰਡਾਂ ਦੇ ਇਕਾਈਆਂ ਦੇ ਆਗੂਆਂ ਨੇ ਇਸ ਮੀਟਿੰਗ ਵਿੱਚ ਭਾਗ ਲਿਆ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਸਿੰਘ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਸੋ ਅਸੀਂ ਤਾਂ ਇਹੀ ਅਪੀਲ ਕਰਾਂਗੇ ਕਿ ਤਕੜੇ ਹੋਵੋ, ਪਿੰਡਾਂ ਦੇ ਵਿੱਚੋਂ ਆਪਦੀਆਂ ਟਰਾਲੀਆਂ ਕੱਢੋ, ਹਿੰਮਤ ਮਾਰੋ, ਮੋਰਚੇ ਨੂੰ ਭਰੋ, ਹੋਰ ਤਕੜਾ ਕਰੋ, ਹੋਰ ਮਜ਼ਬੂਤ ਕਰੋ, ਤਾਂ ਕਿ ਵਿਪਕਸ਼ ਨੂੰ ਆ ਜਿਹੜਾ ਅੱਗੇ ਮੌਨਸੂਨ ਸੱਤਰ ਆਉਣਾ ਹੈ, ਆਉਣਾ ਹੈਗਾ ਨਾ, ਮੌਨਸੂਨ ਸੈਸ਼ਨ ਆਏਗਾ, ਉਹ ਸੈਸ਼ਨ ਦੇ ਵਿੱਚ ਅਸੀਂ ਵਿਪਕਸ਼ ਦੇ ਉੱਤੇ ਦਬਾਅ ਬਣਾਉਣ 'ਚ ਸਫਲ ਹੋ ਜਾਈਏ ਕਿ ਭਾਈ ਜੇਕਰ ਤੁਸੀਂ ਸਾਡਾ ਪ੍ਰਾਈਵੇਟ ਬਿੱਲ ਨਾ ਲੈ ਕੇ ਆਏ ਤਾਂ ਅਗਲੀ ਵਾਰ ਨੂੰ ਵੋਟਾਂ ਵੇਲੇ ਹਾਲਾਤ ਤੁਹਾਡਾ ਵੀ ਇਹੀ ਕਰਾਂਗੇ ਜਿਹੜਾ ਬੀਜੇਪੀ ਨਾਲ ਹੋਇਆ। ਕੀ ਖਿਆਲ ਹੈ? ਜਦੋਂ ਇਹ ਸ਼ੀਸ਼ਾ ਵਿਖਾਵਾਂਗੇ, ਉਹ ਤਾਂ ਹੀ ਵਿਖਾਇਆ ਜਾਣਾ ਜੇਕਰ ਤੁਸੀਂ ਅੰਦੋਲਨ ਦੇ ਵਿੱਚ ਦਿਸੋਗੇ ਤਾਂ। ਜੇ ਤੁਸੀਂ ਘਰੇ ਬੈਠੇ ਦਿਸੇ ਤਾਂ ਇਹ ਸ਼ੀਸ਼ਾ ਸਾਡਾ ਕੰਮ ਨਹੀਂ ਕਰਨਾ। ਇਸ ਕਰਕੇ ਸਾਡੀ ਹੱਥ ਜੋੜ ਕੇ ਅਪੀਲ ਆ ਸਾਰੇ ਆਗੂ ਸਾਹਿਬਾਨਾਂ ਨੂੰ, ਤੁਸੀਂ ਵੱਖ-ਵੱਖ ਪਿੰਡਾਂ ਤੋਂ ਅੱਜ ਦੀ ਇਸ ਮੀਟਿੰਗ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਹਾਜ਼ਰੀ ਭਰੀ ਹੈ। ਇੱਕ ਗੱਲ ਜ਼ਰੂਰ ਹੈ ਕਿ ਇਹਦੇ 'ਚ ਬਹੁਤ ਤਰ੍ਹਾਂ ਦੇ ਲੋਕ ਆਉਂਦੇ ਨੇ ਜਥੇਬੰਦੀਆਂ 'ਚ, ਕਈ ਕਿਸਮ ਦੇ ਲੋਕ ਹੁੰਦੇ ਨੇ। ਇੱਕ ਤਾਂ ਲੋਕ ਨਿਰੋਲ ਉਹ ਆਉਂਦੇ ਨੇ ਜਿਹੜੇ ਇਹ ਮੰਨ ਕੇ ਚੱਲਣ ਕਿ ਅਸੀਂ ਕੁਛ ਆਪਦੇ ਲੋਕਾਂ ਦੀ ਖਾਤਰ ਕਰਨਾ ਹੈ। ਇੱਕ ਸਾਡੇ ਜਥੇਬੰਦੀ 'ਚ ਉਹ ਆਉਂਦੇ ਨੇ ਜਿਨ੍ਹਾਂ ਦੇ ਆਪਦੇ ਘਰੇਲੂ ਕੋਈ ਮਾੜੇ ਮੋਟੇ ਮਸਲੇ ਸਮੱਸਿਆਵਾਂ ਹੁੰਦੀਆਂ ਨੇ, ਉਹ ਲੈ ਕੇ। ਇੱਕ ਇਦੋਂ ਵੀ ਗਾਂਹ ਇਹੋ ਜਿਹੇ ਵੀਰ ਵੀ ਸਾਡੇ ਮੈਂਬਰ ਬਣ ਜਾਂਦੇ ਨੇ ਜਿਨ੍ਹਾਂ ਦਾ ਕੰਮ ਇਕੱਲਾ ਟੋਲ ਤੋਂ ਦੀ ਲੰਘਣਾ ਹੀ ਆ, ਇਦੋਂ ਗਾਂਹ ਕੋਈ ਮਤਲਬ ਨਹੀਂ,
ਟੋਲ ਕਰਾਉਣਾ ਤੇ ਬਣਾ ਦੇ ਸਾਨੂੰ ਕਾਰਡ।
ਸਾਰਾ ਕੁਛ ਇਹ ਹੁੰਦਾ ਹੈ। ਤੋ ਮੇਰੀ ਬੇਨਤੀ ਇਹ ਹੈ ਕਿ ਮੈਂ ਪਹਿਲਾਂ ਸ਼ੁਰੂ 'ਚ ਗੱਲ ਇੱਥੋਂ ਕੀਤੀ ਸੀ ਕਿ ਸਾਰੇ ਰੰਗਾਂ ਦੇ ਲੋਕ ਨੇ, ਉਹ ਰਹਿਣਗੇ। ਜਥੇਬੰਦੀ ਨੂੰ ਸਮਰਪਿਤ ਹੋ ਕੇ ਬਹੁਤ ਸਾਰੇ ਬੰਦੇ ਇਹੋ ਜਿਹੇ ਦੇਖੇ ਆ, ਇੱਧਰੋਂ ਮਾੜਾ ਜਿਹੀ ਗੱਲ ਨਹੀਂ ਬਣਦੀ ਸੀ, ਮਾਰੀ ਛਾਲ ਭੱਜ ਕੇ ਉੱਧਰ ਨੂੰ ਤੁਰ ਗਏ, ਉੱਥੋਂ ਨਹੀਂ ਗੱਲ ਪੂਰੀ ਹੁੰਦੀ ਉਦੋਂ ਗਾਂਹ ਨਿਕਲ ਗਏ, ਉੱਥੋਂ ਅਗਲਿਆਂ ਨੇ ਗੱਲ ਨਹੀਂ ਪੂਰੀ ਸੁਣੀ ਉਦੋਂ ਵੀ ਗਾਂਹ ਲੰਘ ਗਏ। ਉਹਨਾਂ ਦੀਆਂ ਦਸ ਦਸ ਯੂਨੀਅਨਾਂ ਬਦਲੀਆਂ ਹੋਈਆਂ ਨੇ, ਕਦੇ ਉਹਦੇ 'ਚ, ਕਦੇ ਉਹਦੇ 'ਚ, ਕਦੇ ਉਹਦੇ 'ਚ, ਕਦੇ ਉਹਦੇ 'ਚ। ਤੇ ਇਹੋ ਜਿਹੇ ਵੀ ਨੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਇੱਥੇ ਲਾਈ ਹੈ, ਕਿਸਾਨੀ ਦੀ ਖਾਤਰ ਲਾਈ ਹੈ। ਤੋ ਮੈਂ ਆਪ ਸਭ ਦੇ ਚਰਨਾਂ ਦੇ ਵਿੱਚ ਇਸ ਲਈ ਬੇਨਤੀ ਕਰਦਾ ਵੀਰੋ ਕਿ ਯਾਰ ਆਪਾਂ ਤਕੜੇ ਹੋ ਕੇ ਲੜਾਈ ਲੜੀਏ, ਆਪਣੀ ਜਮਾਤ ਨੂੰ ਬਚਾਉਣ ਦੀ, ਆਪਣੇ ਬੱਚਿਆਂ ਨੂੰ ਬਚਾਉਣ ਦੀ, ਆਪਣੇ ਭਵਿੱਖ ਨੂੰ ਬਚਾਉਣ ਦੀ ਲੜਾਈ ਲੜੀਏ। ਘਰੇ ਬਹਿ ਕੇ ਅਸੀਂ ਇਹਨੂੰ ਇਸ ਲੜਾਈ ਨੂੰ ਅਗਰ ਹਾਰ ਗਏ ਤਾਂ ਤੁਹਾਨੂੰ ਤੁਹਾਡੀਆਂ ਨਸਲਾਂ ਆਉਣ ਵਾਲੀ ਪੀੜ੍ਹੀ ਨੇ ਬਖਸ਼ਣਾ ਨਹੀਂ, ਬਿਲਕੁਲ ਨਹੀਂ ਬਖਸ਼ਣਾ। ਕਿਉਂਕਿ ਜਿਹੜੀ ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਸੀ ਕਰਜ਼ੇ ਤੋਂ, ਲਗਾਤਾਰ ਫਸਲ ਤਾਂ ਵੱਧ ਪੈਦਾ ਕਰ ਲਈ, ਜਿੰਨੀ ਵੱਧ ਪੈਦਾ ਕਰ ਲਈ ਕਰਜ਼ਾ ਉਨਾ ਹੀ ਵੱਧ ਚੜ੍ਹ ਗਿਆ। ਠੀਕ ਹੈ, ਜਿਹੜਾ ਬੱਚਾ ਸਾਡੇ ਘਰੇ ਅੱਜ ਜਨਮ ਲਿਆ, ਜਿਹੜਾ ਦੋ ਸਾਲ ਦਾ, ਚਾਰ ਸਾਲ ਦਾ, ਪੰਜ ਸਾਲ ਦਾ, ਸੱਤ ਸਾਲ ਦਾ, ਉਹਦਾ ਯਾਰ ਕਸੂਰ ਕੀ ਹੈ? ਉਹਦਾ ਕਸੂਰ ਕੀ ਹੈ? ਸਿਰਫ ਉਹਦਾ ਇਹੀ ਕਸੂਰ ਹੈ ਕਿ ਉਹ ਸਾਡੇ ਘਰੇ ਜਨਮ ਲੈ ਬੈਠਾ।
ਜੇ ਉਹ ਸਾਡੇ ਘਰੇ ਜਨਮ ਨਾ ਲਿਆ ਹੁੰਦਾ ਤਾਂ ਮੇਰਾ ਕਰਜ਼ਾ, ਸੋਚਣ ਵਾਲੀ ਗੱਲ ਹੈ, ਜੇ ਮੇਰਾ ਪੋਤੇ ਨੇ ਮੇਰੇ ਘਰੇ ਜਨਮ ਨਾ ਲਿਆ ਹੁੰਦਾ ਤਾਂ ਮੇਰਾ ਕਰਜ਼ਾ ਉਹਦੀ ਮੌਤ ਦਾ ਕਾਰਨ ਨਾ ਬਣਦਾ। ਕੀ ਖਿਆਲ ਹੈ?